ਸਤਿ ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਸਾਡਾ ਪਿੰਡ ਹੈਗਾ ਟਿੱਬਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਤੇ ਐਤਕੀ ਜਿਹੜੀ sarpanchi ਆ ਸਾਡੇ ਪਿੰਡ, ਉਹ ਹੈਗੀ ਆ ਜੀ ਐਸਸੀ ਵਰਗ ਦੇ ਵਿੱਚੋਂ ਕਿਸੇ ਉਮੀਦਵਾਰ ਨੇ sarpanch ਬਣਨਾ। ਸੋ ਸਾਡੇ ਚਾਚਾ ਜੀ ਨੇ ਤਰਸੇਮ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਜੋਧਾ ਵੀ ਕਿਹਾ ਜਾਂਦਾ, ਤੇ ਇਹ ਪਿਛਲੇ 5 ਸਾਲ ਸਾਡੇ ਪਿੰਡ ਦੇ ਮੈਂਬਰ ਰਹੇ ਨੇ। ਚਾਚਾ ਜੀ, ਉਹਦੇ ਬਾਰੇ ਪੁੱਛਣਾ ਚਾਹਾਂਗੇ ਵੀ ਪਿਛਲੀ ਵਾਰੀ ਤੁਸੀਂ ਮੈਂਬਰੀ ਲੜੀ ਆ, ਲੋਕਾਂ ਨੇ ਤੁਹਾਨੂੰ ਬਹੁਤ ਸਹਿਯੋਗ ਦਿੱਤਾ, ਬੜਾ ਪਿਆਰ ਤੇ ਮੁਹੱਬਤ ਦੇ ਨਾਲ ਤੁਹਾਨੂੰ ਵੋਟਾਂ ਪਾਈਆਂ ਨੇ।
ਬਿਲਕੁਲ ਜੀ।
ਵੀ ਐਤਕੀ ਵੀ ਤੁਸੀਂ sarpanchi ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
Sarpanchi ਆਇਆ ਜੀ ਵੀ ਜਿਹਦਾ ਕਿ ਐਸਸੀ sarpanchi।
ਠੀਕ ਹੈ ਜੀ।
ਫਿਰ ਤਾਂ ਲੜਾਂਗੇ।
ਠੀਕ ਹੈ ਜੀ।
ਫਿਰ ਤਾਂ ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਫਿਰ ਤਾਂ ਲੜਾਂਗੇ ਪੱਕੀ।
ਠੀਕ ਹੈ ਜੀ।
ਜਦੋਂ ਆਪਾਂ ਮੈਂਬਰੀ 1 ਨੰਬਰ ਵਾਰਡ 'ਤੇ ਜਿੱਤ ਸਕਦੇ ਹਾਂ, ਜਿੱਥੇ ਇੱਕ ਵੀ ਵੋਟ ਨਹੀਂ ਸੀ ਆਪਣੀ।
ਜਿੱਥੇ ਆਪਣੀ ਵੋਟ ਵੀ ਕੋਈ ਠੀਕ ਹੈ ਜੀ।
ਇੱਕ ਵੀ ਵੋਟ ਨਹੀਂ ਉੱਥੇ ਆਪਣੀ। ਹਾਂ। ਉੱਥੇ ਆਪਾਂ sarpanchi ਮੈਂਬਰੀ ਜਿੱਤੀ ਆ, sarpanch ਵੀ ਜਿੱਤਾਂਗੇ ਵੀਰੇ।
ਠੀਕ ਹੈ ਜੀ।
ਜਿਹੜਾ ਮਰਜ਼ੀ ਆਪਣੇ ਮੁਕਾਬਲੇ ਖੜ ਜੇ, ਜਿਹਦੀ ਰੂਹ ਮੰਨਦੀ ਆ।
ਠੀਕ ਹੈ ਜੀ।
ਆਪਾਂ ਸਪੀਕਰ 'ਚ ਬੋਲ ਕੇ ਖੜ ਜਾਂਗੇ।
ਹਾਂ, ਠੀਕ ਹੈ। ਐਤਕੀ ਜਾਣੀ ਕਿ ਟਿੱਬੇ 'ਚ ਜੇ ਐਸਸੀ sarpanchi ਆਉਂਦੀ ਆ ਤਾਂ ਤਰਸੇਮ ਸਿੰਘ ਜੋਧਾ ਲੜਨਗੇ sarpanch?
ਵੀਰੇ ਬਿਲਕੁਲ ਲੜਾਂਗੇ, ਬਿਲਕੁਲ ਲੜਾਂਗੇ।
ਪਿੰਡ ਦੇ ਲੋਕਾਂ ਨੂੰ ਕੀ ਸੰਦੇਸ਼ ਦੋਗੇ? ਜਦੋਂ ਤੁਸੀਂ sarpanch ਬਣ ਗਏ, ਕੀ ਕੰਮ ਕਰੋਗੇ ਪਿੰਡ ਦੇ ਜਿਹੜੇ ਪੈਂਡਿੰਗ ਨੇ?
ਦੇਖੋ ਜੀ, ਕੰਮ ਆਇਆ ਵੀ ਜਿਹੜਾ ਕੰਮ ਪੂਰਾ ਆਪਾਂ ਨੂੰ, ਜਿਵੇਂ ਹੁਣ ਕੰਮ ਆ ਜੀ, ਕੋਈ ਸਾਂਝਾ ਕੰਮ ਆ, ਪੂਰਾ ਵਧੀਆ ਕਰਾਂਗੇ ਜੀ ਆਪਾਂ।
ਠੀਕ ਹੈ।
ਜੇ ਕਿਸੇ ਨੇ ਪਹਿਲਾਂ 5 ਸਾਲ 'ਚ ਨਹੀਂ ਕੀਤਾ, ਚਲੋ ਮੇਰੀ ਤਾਂ ਜੋ ਵੀ ਹੋਇਆ ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਵੀ ਆਪਾਂ ਪੂਰਾ ਫੁੱਲ ਕੰਮ ਵਧੀਆ ਕਰਾਂਗੇ।
ਠੀਕ ਹੈ ਜੀ।
ਹਾਂ, ਹੋਰ ਦੱਸੋ ਜੀ।
ਬਸ ਇਹੀ ਆ ਵੀ ਲੈ ਜੇ ਐਸਸੀ ਕੋਟੇ ਚ ਐਤਕੀ ਆ ਗਈ sarpanchi, ਤਰਸੇਮ ਸਿੰਘ ਜੋਧਾ ਜਿੰਦਾਬਾਦ ਹੈ।
ਫਿਰ ਆਪਾਂ ਲੜਾਂਗੇ ਵੀਰੇ। ਬਿਲਕੁਲ ਜੀ।
ਤਰਸੇਮ ਸਿੰਘ ਜੋਧਾ ਜਿੰਦਾਬਾਦ ਹੈ, ਜਿੰਦਾਬਾਦ ਥਾ, ਜਿੰਦਾਬਾਦ ਰਹੂਗਾ। ਬਸ ਠੀਕ। ਚਲੋ ਜੀ, ਧੰਨਵਾਦ ਜੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।